ਬੈਠੇ ਹੋ, ਰਤਨਪੁਰਾ ਬਾਰਡਰ ਤੇ ਬੈਠੇ ਹੋ, ਖਨੌਰੀ ਬਾਰਡਰ ਤੇ ਸਾਡੇ ਭਰਾ ਬੈਠੇ ਆ। ਤਾਂ ਇਹ ਬਾਰਡਰਾਂ ਤੇ ਕੱਲਿਆਂ ਤੇ ਬੈਠਣ ਨਾਲ ਸਾਡੇ ਉਹ ਕੇਡਰ ਦਾ ਕੰਮ ਨਹੀਂ ਕਿ ਜਥੇਬੰਦੀਆਂ ਨਾਲ ਜੁੜਿਆ ਹੋਇਆ ਉਹ ਸੀਮਤ ਕੇਡਰ ਬੈਠੇ। ਤਾਂ ਜਿਵੇਂ ਹੁਣ ਅੰਦੋਲਨ ਦੁਬਾਰੇ ਚੜ੍ਹਦੀ ਕਲਾ ਦੇ ਵਿੱਚ ਹੋਣ ਲੱਗਿਆ, ਕੁੱਲ ਲੁਕਾਈ ਸ਼ਾਮਲ ਹੋਣ ਲੱਗੀ ਹੈ, ਤਾਂ ਇਸ ਸੰਘਰਸ਼ ਦੇ ਮੈਦਾਨਾਂ ਵਿੱਚ ਵਧਦੀਆਂ ਗਿਣਤੀਆਂ ਤੇ ਵਧਦੀਆਂ ਰੌਣਕਾਂ ਤੇ ਕੁੱਲ ਲੁਕਾਈ ਜਦੋਂ ਸ਼ਾਮਲ ਹੋਣ ਲੱਗ ਜਾਏ ਤਾਂ ਸਾਡੇ ਦੇਸ਼ ਦੀ ਹਕੂਮਤ ਨੂੰ ਵਖਤ ਪੈਂਦਾ ਹੈ। ਉਹ ਹਕੂਮਤ ਉਸ ਵੇਲੇ ਕੰਬਦੀ ਹੈ ਰਾਜ ਕਰਨ ਵਾਲੀ ਕਿ ਆਹ ਦੇਸ਼ ਦੇ ਵਿੱਚ ਜਿਹੜੇ ਆ 10 ਮਹੀਨਿਆਂ ਤੋਂ ਜਿਹੜੇ ਬਿਆਨ ਦਿੰਦੇ ਸੀ ਅਮਿਤ ਸ਼ਾਹ ਤੇ ਮੋਦੀ ਵਰਗੇ ਕਿ 500-400 ਦੀ ਗਿਣਤੀ ਲੈ ਕੇ ਬੈਠੇ ਐ, ਤਾਂ ਅੱਜ ਉਸ ਗਿਣਤੀ ਨੇ ਉਹ ਦੁਬਿਧਾ ਦੇ ਵਿੱਚ ਤੇ ਚਿੰਤਾ ਦੇ ਵਿੱਚ ਪਾਏ ਆ ਬਾਈ ਕਿ ਅੰਦੋਲਨ ਦੁਬਾਰੇ ਸਿਖਰਾਂ ਤੇ ਜਾ ਰਹੇ ਐ। ਤੁਸੀਂ ਫੈਸਲਾ ਕੀਤਾ ਕਿ ਸ਼ੰਭੂ ਬਾਰਡਰ ਤੋਂ ਪੈਦਲ ਮਾਰਚ ਕਰਨਾ ਸੀ, ਮਰਜੀਵੜਾ 101 ਸਿੰਘਾਂ ਦਾ ਜਥਾ ਭੇਜਣਾ। ਅਸੀਂ ਪੂਰਾ ਜਾਬਤੇ ਦੇ ਨਾਲ ਸਾਡੀ ਸਿਆਣੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਡੇ ਉੱਤੇ ਉਹ ਵੱਡੇ ਇਲਜ਼ਾਮ ਲਾਉਂਦੇ ਆ ਕਿ ਇਹ ਸੰਘਰਸ਼ ਕਰਨ ਵਾਲੇ ਕਿਸਾਨ ਨਹੀਂ, ਇਹ ਹੱਲਾ ਬੋਲਣ ਵਾਲੇ, ਸ਼ਸਤਰਧਾਰੀ ਤੇ ਹਥਿਆਰਾਂ ਵਾਲੇ, ਮਾਹੌਲ ਖਰਾਬ ਕਰਨ ਵਾਲੇ ਲੋਕ ਹੈ। ਤਾਂ ਅਸੀਂ ਉਸ ਗੱਲ ਤੋਂ ਵੀ ਪੂਰਾ ਖਿਆਲ ਰੱਖਿਆ ਕਿ ਸਾਡੇ ਸਿੱਖੀ ਸਰੂਪ ਦੇ ਵਿੱਚ ਸਾਡੇ ਸ਼ਸਤਰਧਾਰੀ ਸਿੰਘ ਆ, ਬਾਣਿਆਂ ਦੇ ਵਿੱਚ ਸਜੇ ਹੋਏ ਸਿੰਘ, ਗੁਰੂ ਦੀਆਂ ਲਾਡਲੀਆਂ ਫੌਜਾਂ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਬੇਨਤੀ ਹੈ ਸਿੰਘੋ ਕਿ ਉਹ ਸਰਕਾਰ ਨੂੰ ਅਸੀਂ ਮੌਕਾ ਨਹੀਂ ਦੇਣਾ ਚਾਹੁੰਦੇ ਕਿ ਉਹ ਲੋਕ ਮਾਹੌਲ ਖਰਾਬ ਕਰਦੇ ਆ, ਤੁਸੀਂ ਸ਼ਸਤਰ ਲੈ ਕੇ ਅੱਗੇ ਨਾ ਹੋਇਓ, ਅਸੀਂ ਪੈਦਲ ਸ਼ਾਂਤਮਈ ਨਾਲ ਜਾਣਾ ਚਾਹੁੰਦੇ ਹਾਂ। ਤਾਂ ਸਾਡੀ ਉਸ ਫੌਜ ਨੇ, ਸਾਡੇ ਉਸ ਸ਼ਸਤਰਧਾਰੀ ਵੀਰਾਂ ਨੇ, ਸਾਡੀ ਉਸ ਸਿੱਖ ਕੌਮ ਦੇ ਯੋਧਿਆਂ ਨੇ ਉਸ ਗੱਲ ਨੂੰ, ਇਸ ਅੰਦੋਲਨ ਨੂੰ ਸਿਰੇ ਚਾੜ੍ਹਨ ਲਈ ਪ੍ਰਵਾਨ ਕੀਤੀ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਉਸ ਹਕੂਮਤ ਨੂੰ ਇੱਕ ਮੌਕਾ ਨਹੀਂ ਦੇਣਾ ਚਾਹੁੰਦੇ ਕਿ ਉਹ ਹਕੂਮਤ ਸਾਡੇ ਉੱਤੇ ਵੱਡੇ ਇਲਜ਼ਾਮ ਲਾ ਸਕੇ ਕਿ ਲੋਕ ਪੂਰਾ ਮਾਹੌਲ ਖਰਾਬ ਕਰਨਗੇ। ਕਿਉਂਕਿ ਜਦੋਂ ਸਾਡਾ ਜਥਾ ਰਵਾਨਾ ਹੁੰਦਾ ਹੈ, ਸਾਡਾ ਆਗੂ ਜਿਹੜਾ ਅਗਵਾਈ ਕਰਦਾ ਹੈ, ਕਿਸੇ ਜਥੇਬੰਦੀ ਦਾ ਕੋਈ ਵੀ ਹੋਵੇ, KMM ਦੇ ਪੂਰੀ ਟੀਮ ਦੇ ਆਗੂ ਜਾਂਦੇ ਆ, ਤਾਂ ਉੱਥੇ ਸਵਾਲ ਹੁੰਦੇ ਆ ਕਿ ਹਰਿਆਣੇ ਚੋਂ ਗੁਜ਼ਰਨ ਦੀ ਪਰਮਿਸ਼ਨ ਚਾਹੀਦੀ ਹੈ, ਦਿੱਲੀ ਦੇ ਵਿੱਚ ਜਾਣ ਦੀ ਪਰਮਿਸ਼ਨ ਚਾਹੀਦੀ ਹੈ। ਸੋ ਭਰਾਵੋ, ਇੱਕ ਗੱਲ ਯਾਦ ਰੱਖਿਓ ਕਿ ਜੇ ਸਾਨੂੰ ਉਹ ਮੋਦੀ ਦੀ ਹਕੂਮਤ ਆ ਹਰਿਆਣੇ ਦੇ ਉੱਤੇ ਕੱਢੀਆਂ ਕੰਧਾਂ, ਪਾਕਿਸਤਾਨ ਦੇ ਬਣਾਏ ਬਾਰਡਰ ਅੱਜ ਇਹ ਸੰਕੇਤ ਦਿੰਦੇ ਆ, ਗੱਲ ਵੱਡੀ ਹੈ, ਜ਼ੁਬਾਨ ਛੋਟੀ ਹੈ, ਕਿ ਉਹ ਸਾਡੇ ਵਾਸਤੇ ਕੰਧਾਂ ਜਿਹੜੀਆਂ ਕੱਢੀਆਂ ਗਈਆਂ, ਉਹ ਆਉਣ ਵਾਲੇ ਸਮੇਂ ਦਾ ਸੰਕੇਤ ਕੀ ਹੈ, ਤੁਸੀਂ ਸਮਝਦਾਰ ਹੋ, ਕਿਉਂਕਿ ਉਹ ਸਾਡੇ ਵਾਸਤੇ ਇੱਕ ਵੱਖਰਾ ਰਾਜ ਪੈਦਾ ਕਰਨ ਦੀਆਂ ਸਾਨੂੰ ਸੇਧਾਂ ਦੇ ਰਹੇ ਹੈ ਕਿ ਇਹਨਾਂ ਲੋਕਾਂ ਨੂੰ ਕਿਵੇਂ ਭੜਕਾਇਆ ਜਾ ਸਕੇ ਤੇ ਕਿਵੇਂ ਇਹਨਾਂ ਲੋਕਾਂ ਦੇ ਉੱਤੇ ਅਸੀਂ ਫੇਰ ਉਸ ਤਰੀਕੇ ਦੇ ਹਮਲੇ ਕਰੀਏ। ਅੱਜ ਜਿਵੇਂ ਭੈਣ ਬੋਲ ਕੇ ਗਈ ਹੈ ਕਿ ਤੁਹਾਡੀਆਂ ਸਿਰਾਂ ਤੇ ਬੰਨੀਆਂ ਦਸਤਾਰਾਂ ਰੜਕਦੀਆਂ ਬਾਈ, ਇਹ ਝੂਠ ਨਹੀਂ, ਇਹ ਛੁਪੀ ਗੱਲ ਨਹੀਂ, ਕਿਉਂਕਿ ਤੁਸੀਂ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਬਖਸ਼ੀਆਂ ਹੋਈਆਂ ਸਰਦਾਰੀਆਂ ਸਿੱਖੀ ਸਾਬਤ ਸਰੂਪ ਦੇ ਵਿੱਚੋਂ, ਤਾਂ ਉਹ ਇਸ ਗੱਲਾਂ ਤੋਂ ਡਰਦੇ ਆ ਕਿ ਪਿੱਛੇ ਮੁੜਨ ਵਾਲੇ ਨਹੀਂ। ਇਹਨਾਂ ਨੇ ਪਹਿਲਾਂ ਵੀ ਇੱਥੇ ਰਾਜ ਕਰਨ ਵਾਲੀਆਂ ਹਕੂਮਤਾਂ ਨੂੰ ਵਖਤ ਪਾਏ ਤੇ ਆਪਦੇ ਹੱਕ ਲਏ ਆ, ਵੱਡੀਆਂ ਜੰਗਾਂ ਹੋਈਆਂ ਤੇ ਬਹੁਤ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਾਡੀਆਂ ਕੌਮਾਂ ਨੇ। ਉਸ ਗੱਲਾਂ ਤੋਂ ਡਰਦੇ ਆ ਕਿ ਸਾਡੇ ਮੂਹਰੇ ਵੱਡੀਆਂ ਦੀਵਾਰਾਂ ਚਿਣ ਕੇ ਸਾਨੂੰ ਪੈਦਲ ਜਾਣ ਤੋਂ ਰੋਕਣਾ ਉਹ ਕੋਈ ਖਤਰਾ ਨਹੀਂ ਕਿ ਤੁਸੀਂ ਮਾਹੌਲ ਖਰਾਬ ਕਰ ਦਾਂਗੇ ਤੇ ਪਰ ਤੁਹਾਡੇ ਉੱਤੇ ਟੈਗ ਲੱਗਦਾ ਕਿ ਹਰਿਆਣੇ ਦੇ ਵਿੱਚ ਪ੍ਰੈਸ਼ਰ ਬਣਾਇਆ ਜਾਂਦਾ ਹੈ, ਸਕੂਲ ਬੰਦ ਕੀਤੇ ਜਾਂਦੇ ਆ। ਜਦੋਂ ਪਹਿਲੇ ਜਥੇ ਦਾ ਐਲਾਨ ਹੋਇਆ ਸੀ 6 ਨਵੰਬਰ ਨੂੰ ਕਿ ਸਾਡਾ ਪੈਦਲ ਕੂਚ ਕਰੂਗਾ 101 ਸਿੰਘਾਂ ਦਾ ਜਥਾ, ਸਕੂਲ ਬੰਦ, ਨੈਟ ਬੰਦ ਅੰਬਾਲੇ ਦੇ ਵਿੱਚ ਆ, ਤੇ ਹੋਰ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਵੱਡਾ ਦਬਦਬਾ ਲੋਕਾਂ ਦੇ ਉੱਤੇ, ਕਿਉਂਕਿ ਹਰਿਆਣੇ ਦੇ ਵਿੱਚੋਂ ਉਹ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ, ਜਾਗ ਕੇ ਬਹਿ ਗਏ ਸੀ, ਐਕਟਿਵ ਹੋ ਗਏ ਸੀ ਕਿ ਜੇ ਅੱਜ ਸ਼ੰਭੂ ਬਾਰਡਰ ਤੋਂ ਕੁਝ ਵੀ ਸਾਡੇ ਭਰਾ ਕਿਸਾਨ ਟੱਪਦੇ ਐ ਤਾਂ ਵੱਡੇ ਪੱਧਰ ਤੇ ਹਰਿਆਣਾ ਉਹਨਾਂ ਦੇ ਨਾਲ ਖੜਦਾ ਸੀ। ਇਸ ਗੱਲਾਂ ਦਾ ਖਤਰਾ ਭਰਾਵੋ, ਇਸ ਗੱਲਾਂ ਤੋਂ ਡਰਦੇ ਆ ਰਾਜ ਕਰਨ ਵਾਲੇ ਲੋਕ ਆ। ਜੇ ਸਾਨੂੰ ਮਨਜ਼ੂਰੀਆਂ ਪੁੱਛਦੇ ਆ ਤਾਂ ਤੁਸੀਂ ਇੱਕ ਗੱਲ ਪੱਲੇ ਬੰਨ੍ਹ ਲਓ ਕਿ ਜਦੋਂ ਵੀ ਕੋਈ ਵੀ ਕਿਸੇ ਵੀ ਪਾਰਟੀ ਦਾ ਤੁਹਾਡੇ ਪਿੰਡਾਂ ਦੇ ਵਿੱਚ ਆਉਂਦਾ ਤਾਂ ਪੁੱਛ ਲਿਆ ਕਰੋ ਕਿ ਸਾਡੇ ਪਿੰਡ 'ਚ ਵੜਨ ਵਾਸਤੇ ਮਨਜ਼ੂਰੀ ਲੈ ਕੇ ਆਏ ਹੈ, ਸਾਡੇ ਲੋਕਾਂ ਤੋਂ ਮਨਜ਼ੂਰੀ ਲਈ ਹੈ। ਜੇ ਰਾਜ ਕਰਨ ਵਾਲੇ ਲੋਕ ਆ, ਸਾਡੇ ਦੇਸ਼ ਦੀ ਰਾਜਧਾਨੀ ਦਿੱਲੀ ਹੈ, ਸਾਡਾ ਦੇਸ਼ ਨੂੰ ਚਲਾਉਣ ਵਾਲਾ ਸਿਸਟਮ ਦਿੱਲੀ ਦੇ ਵਿੱਚ।